ਚਲੋ।
ਮੈਨੂੰ ਇੰਨਾ ਹਿੰਟ ਦੇ ਦਿਓ ਵੀ।
ਹਿੰਟ ਦੇ ਦਾ ਤਾਂ ਫਿਰ ਗਿਫਟ ਕਾਹਦਾ ਹੁੰਦਾ ਜੇ ਹਿੰਟ ਹੀ ਦੇ ਤਾ। ਓਕੇ ਭੈਣੇ, ਓਕੇ, ਠੀਕ ਆ ਬਾਈ ਜੀ, ਓਕੇ ਜੀ।
ਠੀਕ ਹੈ।
ਧਿਆਨ ਰੱਖਿਆ ਨਾ।
ਸਾਡੀ ਮੁਬਾਰਕਾਂ ਵੀ ਵਿਆਹ ਦੀਆਂ। ਅਰੇ ਉੱਠੋ, ਜਾਣਾ ਨਹੀਂ? ਚੇਲ ਚੇਲ ਚੇਲ। ਚਲੋ ਜੀ, ਪਿਆ ਰਹਿਣ ਦੇ ਹੁਣ, ਨਾ ਛੇੜੀ ਸੋਹਣੇ।
ਚਲੋ ਹੁਣ ਦੋ ਟੇਚੀ ਉਹਨਾਂ ਨੇ।
ਮਸਾਂ ਜਗਾੜ ਜਿਹਾ ਲਾ ਕੇ ਇਹਨਾਂ ਦਾ ਕੀਤਾ ਲੋਟ। ਮਨਦੀਪ ਕੌਰ ਦੀ ਜੁੱਤੀ ਲਿਆਦੀ ਤੈਨੂੰ।
ਉਹ ਕੌਣ?
ਆ ਦੇ ਐਮ ਕੇ। ਵਾਹਿਗੁਰੂ, ਆਹ ਕਿਹੜੀ ਯਾਦ ਕਰਨ ਲੱਗ ਗਈ। ਉੱਠੋ ਯਾਰ, ਫਿਰ ਸਾਨੂੰ ਨੀਂਦ ਆਉਂਦੀ ਆ, ਤੜਕੇ ਫੇਰ ਉੱਠਣਾ 3 ਵਜੇ।
ਬਾਈ ਕਹਿੰਦਾ ਮੈਂ ਤੁਹਾਨੂੰ, ਬਾਈ ਕਹਿੰਦਾ ਤੁਹਾਨੂੰ ਮੈਂ ਅੰਦਰ ਉਠਾਉਣਾ, ਬਾਹਰ ਆ ਕੇ ਬਹਿ ਜਾਂਦੀ ਆ ਕਿਆ ਆਖਦੇ ਅੱਡਾ ਲੈ।
ਸਹੀ ਗੱਲ ਆ। ਚਲੋ ਕਰਾਂ, ਚਲੋ
ਲਾਜ ਬਾਹਰ ਨਿਕਲ ਚਲੀ ਬਸ।
ਕਹਿੰਦਾ ਫੇਰ ਮੰਜੇ ਇਕੱਠੇ ਹੋ ਗਏ ਆ।
ਸਮਾਨ ਪੈਕ ਆ।
ਮੈਂ ਕਿਹਾ ਰੱਖਿਆ ਕਾਹਤੋਂ ਆ ਫਿਰ ਸਾਨੂੰ?
ਕਹਿੰਦਾ ਕਹਿੰਦਾ ਯਾਰ ਮੇਜ਼ ਚੱਕੋ ਪਹਿਲਾਂ, ਇੱਥੇ ਆ ਕੇ ਕਹਿੰਦਾ ਗੱਲਾਂ ਮਾਰਨ ਲੱਗ ਗਏ ਸੀ।
ਮੈਂ ਗੱਲਾਂ ਮਾਰਨੀਆਂ ਬਸ।
ਨਹੀਂ, ਦੁਪਹਿਰ ਤੜਕੇ ਕਹਿੰਦਾ ਪਹਿਲਾਂ ਤਾਂ ਚੜ ਗਿਆ ਕਹਿੰਦਾ। ਹੁਣ ਤੁਸੀਂ ਤਾਂ ਚੜ ਗਏ ਤਿੰਨੇ, ਬਸ ਹੁਣ ਥੋੜੇ ਗੱਲਾਂ ਬਾਤਾਂ।
ਚੱਲ ਕਰਾਂ ਬਣੇ, ਉਹ ਸਮਾਨ ਨਹੀਂ ਰੱਖਣਾ ਗੱਡੀ 'ਚ, ਪੈਣਾ ਨਹੀਂ ਕਿਸੇ ਨੇ, ਸਮਾਨ ਰਖਾਓ ਤੇ ਗੱਡੀ 'ਚ।
ਕਿੱਥੇ ਜਾਣਾ? ਆਹ ਆਪਾਂ ਤਾਂ ਪੈ ਜਾਣਾ, ਆਪਾਂ ਤਾਂ ਆਪ ਪੈਣ ਲੱਗੇ ਨੇ।
ਆਪੇ ਰਖਾ ਦੋ, ਆਪਾਂ ਤਾਂ ਪੈਂਦੇ ਆ।
ਦੋਨੇ ਭੈਣ ਭਰਾ ਮੇਰਾ
ਲੈ ਹੁਣ ਦੇਖ ਲੈ, ਰਖਾ ਲਾ ਨਾਲ ਹੋਰ ਸਮਾਨ, ਜਾਣ ਨੂੰ ਸ਼ੇਰ ਰਹਿੰਦੀਆਂ।
ਆ ਜਾਓ ਹੁਣ। ਜਿਹੜਾ ਆਹ ਬੈਗ ਆ,
ਨਹੀਂ ਹੁਣ ਤੂੰ ਬੈਗ ਕਿੰਨੇ ਆ ਆਪਣੇ?
ਦੋ ਬੈਗ ਆ।
ਇੱਕ ਆਹ ਬੈਗ ਆ ਹਨਾ, ਇੱਕ ਉਹ ਬੈਗ ਆ ਹਨਾ, ਦੋ ਬੈਗ ਆ ਬਸ।
ਆਹ ਬੈੱਡ ਸ਼ੀਟਾਂ ਜਿਹੀਆਂ, ਹਾਂ। ਬੈੱਡ ਸ਼ੀਟਾਂ ਵਿੱਚ ਕੱਪੜੇ ਆ ਜੋ, ਹਾਂ, ਜੁੱਤੇ ਜਿਹੇ।
ਨਹੀਂ ਦੋ ਬੈਗ ਤੇ ਆਹ ਹੀ ਆ ਚਾਦਰਾਂ, ਉਹ ਤਾਂ ਰੱਖੀਆਂ ਜਾਣੀਆਂ।
ਹਾਂ,
ਕੋਈ
ਤੇ ਮੈਂ ਐਂ ਕਹਿੰਦੀ ਆ, ਮੈਂ ਲਿਫਾਫੇ 'ਚ ਪਾ ਲਾਂ, ਇਹ 'ਚ ਪੱਗਾ ਪੁੱਗਾ ਪਾ ਲਾਂ ਹਨਾ।
ਕੀ ਲਿਫਾਫੇ 'ਚ ਪਾਉਣਾ?
ਆ ਬੈਗ ਬੂਗ ਜੁੱਤੇ ਜੱਤੇ ਨੂੰ।
ਆਹ
ਨਹੀਂ ਫਿਰ ਪੱਗਾਂ ਲਿਫਾਫੇ 'ਚ ਪਾ ਲਾ ਭੈਣੇ। ਆਹ ਤਾਂ ਫਿਰ ਬਾਹਲਾ ਕੰਮ ਖੇਡ ਜਾਣਾ।
ਹਾਂ, ਮੈਂ ਜੋਤੇ ਉਹਨਾਂ ਨੂੰ ਗਿਫਟ ਦਿੱਤਾ।
ਨਾ, ਕੀ ਗਿਫਟ ਦਿੱਤਾ?
ਸੋਹਣਾ ਹਨਾ।
ਚਾਦਰਾਂ, ਕੰਬਲ।
ਹਾਂ, ਆ ਹੈਪੀ ਭੈਣਾਂ ਨੇ ਸਭ ਭੈਣਾਂ ਨੇ ਦਿੱਤਾ ਪਤੀਲਾ ਗਿਫਟ।
ਨਾ
ਵਿੱਚ ਲੈ ਬਣਿਆ ਪਰ
ਲੈ
ਉਹ ਬਹਿਣਾ ਬੂਣਾ ਨਹੀਂ ਇੱਥੇ, ਬਹਿਣਾ ਨਹੀਂਗਾ, ਗੱਲਾਂ ਨਹੀਂ ਕਰਨੀਆਂ, ਆਪਦਾ ਸਮਾਨ ਪੈਕ ਕਰਾਓ ਯਾਰ।
ਵੀ ਆਏਂ ਕਰ, ਮੈਂ ਕੱਪੜੇ ਰੱਖ ਲੈ, ਮੇਰੇ ਕੱਪੜੇ ਰਲ ਜਾਣਗੇ।
ਹੈਪੀ ਭੈਣੇ ਜਾ ਕੇ ਇੰਦਰ
ਬਤਾ ਤਾਂ ਲਾ ਕੇ ਸਾਰੇ।
ਆ ਚੱਲ ਗਏ।
ਇੰਦਰ ਕੇ ਬੈਗ
ਮੈਂ ਨਹੀਂ ਜਾਂਦੀ।
ਆ ਉੱਤੇ ਲਾ ਲਈ ਕੱਪੜੇ।
ਬੈਗ ਮਾਰਿਆ ਹੈਪੀ ਭੈਣੇ।
ਚਲੋ ਯਾਰ ਭੈਣੇ, ਮੈਂ ਤਾਂ 10 ਮਿੰਟ ਦੇਖਣਾ, ਜੇ ਤਾਂ ਲਦਾਉਣਾ ਤਾਂ ਮੈਥੋਂ ਲਦਾ ਲਓ ਕੁਛ।
ਮੈਂ ਨਹੀਂ ਜਾਂਦੀ। ਚਲੋ ਲਦਾਓ ਤੁਸੀਂ, ਆ ਜਾਓ।
ਚਲੋ ਇਹ ਤਾਂ ਗੱਲਾਂ ਮਾਰਨ ਲੱਗ ਜਾਂਦੀਆਂ।
ਹਾਏ ਤੇਰੇ ਤਾਂ ਪਈ ਆ ਲੀੜੇ ਵੀ ਤਣੀ ਤੇ
ਕੱਪੜੇ
ਹੌਲੀ ਹੌਲੀ
ਭਰਾਵਾ।
ਲਾ ਕੇ ਲੈ ਪੁੱਤ ਪਹਿਲਾਂ।
ਲਾ ਲਿਆ ਫਿਰ ਬਹਾਦਰਾ, ਤੇਰੇ ਬੂਟ ਬਾਟ ਨਾ ਰਹਿ ਜਾਣ ਇੱਧਰ ਆ, ਹੁਣ ਨਿਗਾਹ ਰੱਖ।
ਹਾਏ ਤਣੀ ਪਈ ਆ।
ਬਾਅਦ ਚ ਕਹੇਗਾ ਆਲੇ ਯਾਰ ਬੋ ਲੈ ਗਏ, ਆਲੇ ਯਾਰ ਬੋ ਲੈ ਗਏ। ਹਰ ਕੇ ਨਿਗਾਹ ਰੱਖ ਲਾ ਉਹਦੇ ਬੂਟ ਬਾਟ ਬਈ, ਕੋਈ ਰਹਿ ਨਾ ਜਾਵੇ ਰੇ ਬਈ, ਫੇਰ ਮਤ ਬੋਲਣਾ।
ਅਰੇ ਮਾਮਾ, ਇਹਨੇ ਕਿਹੜਾ
ਵੀ ਭੇਜ ਦੋ, ਮੇਰੇ ਬੜੇ ਪਾਪਾ ਕੋਲ ਭੇਜ ਦੋ, ਮੇਰੇ ਉਹਦੇ ਕੋਲ ਭੇਜ ਦੋ, ਵਿਚਾਰੇ ਪੁੱਠਾ ਵੀ ਫਿਰ ਜਾਂਦਾ।
ਹਾਂ
ਆ ਸ਼ੂ ਮੇਰੇ ਕੋਲ ਸੀ ਨਾ ਸੇਮ।
ਬਸ ਇਹ ਗਏ, ਹੁਣ ਨਹੀਂ ਮਿਲਦੇ ਤੈਨੂੰ, ਇਹਨੂੰ ਰੱਖ ਲੈਣੇ ਹੁਣ। ਬੈਂਡ ਵਾਜਿਆਂ ਵਾਲੇ ਸਰੀਸ ਬੈਂਡ ਬਰੇਸ ਆਉਣੇ ਨਹੀਂ ਤੇਰੇ ਸੋਹਣੇ,
ਉਹਦਾ ਮੂੰਹ ਦੇਖਿਓ ਅੰਦਰ ਉੱਡਿਆ ਪਿਆ।
ਆਏ ਨਹੀਂ ਉੱਡਿਆ ਉੱਡਿਆ ਨਹੀਂ ਹਨਾ ਵੀ।
ਲੈ ਲਓ ਅਰੇ ਦੁਕਾਨ
ਲੈ ਲੈ ਯਾਰ, ਆਉਣੇ ਨਹੀਂ, ਆਉਣੇ ਨਹੀਂ ਤੇਰੇ, ਐਵੇਂ ਤੋੜ ਦੇਣੇ ਆ ਓਏ ਇਹਨੇ।
ਆ ਲੈ, ਇਹ ਪਕੜ ਉਰੇ।
ਚੱਕ ਬਈ, ਪਾ ਦੇ। ਆਉਂਦੇ ਆਉਂਦੇ ਨਹੀਂ, ਟੈਟ ਆ ਬੂਟ ਇਹਦੇ।
4 ਨੰਬਰ ਆ।
ਟੈਟ ਆ। ਹਨਾ ਓਏ, ਟੈਟ ਆ ਨਾ।
5 ਨੰਬਰ। ਮੈਂ ਟੈਟ ਚੱਕਦਾ ਹੈ ਬੂਟ।
ਇਹਦੇ ਹੁਣ ਰਾਸ਼ਨ ਮਿਲੂ ਇਹਨੂੰ ਉੱਥੇ ਜਾ ਕੇ।
ਪੈਂਦੇ ਨੀ?
4 ਨੰਬਰ ਤਾਂ ਹੈਗਾ।
ਪਾ ਤੇ ਦਿਖਾ ਦਾ।
ਪੈਂਦੇ ਹੀ ਨਹੀਂ, ਪੈਂਦੇ ਹੀ ਨਹੀਂ।
ਮੋੜਨਗੇ ਮਾਮੇ ਹੁਣੀ। ਪਾ ਕੇ ਦਿਖਾਈ।
ਪਾ ਕੇ ਦਿਖਾ। ਨਹੀਂ, ਤੇਰੇ ਬਹੁਤ ਪੈਣੀਆਂ ਗਏ ਦੇ।
ਮੈਨੂੰ ਲੱਗਦਾ ਇਹ ਆਪਦੀ ਮਰਜ਼ੀ ਨਾਲ ਲੈ ਕੇ ਆਇਆ ਸੀ, ਇਹਨੇ ਨੰਬਰ ਕਿਸੇ ਨੇ ਨਹੀਂ ਚੈੱਕ ਕੀਤੇ।
ਹਾਂ, ਆਹੋ, ਇਹਨੇ ਮੈਨੂੰ ਦੂਜੇ ਵੀ ਨੀ ਮੈਨੂੰ ਲੱਗਦੇ ਤੇ ਆਉਣੇ ਆ।
ਕੀ ਦੇਖੀ ਗਾਲਾਂ ਪਵਾਉਣ ਆ, ਬੂਟ ਤਾਂ ਆਉਂਦੇ ਨਹੀਂ ਇਹਦੇ।
ਆ ਤਾਂ ਹੋ ਗਿਆ। ਬੂਟ ਤਾਂ ਆਉਂਦੇ, ਨੰਬਰ ਤਾਂ 4 ਲਿਆ ਆ।
ਨਾ।
ਆ ਗਿਆ।
ਆ ਗਏ ਹੁਣ, ਬੜੀ ਛੇਤੀ ਆਏ ਬਹਾਦਰਾ, ਜਦੋਂ ਮੰਮੀ ਆ ਗਈ।
ਬਸ ਮੈਂ ਚਾਰ ਚਾਰ ਦਿੱਤਾ ਮਾਰ ਕੇ।
ਚਲੋ ਯਾਰ।
ਚੁੱਕੋ ਅਸੀਂ, ਚਲੋ ਇਹ ਚਲੋ ਇਹ ਕਰੀ ਜਾਂਦੇ ਆ।
ਸਾਰੀਆਂ ਪਾਲਾ ਸਾਰੇ ਬੂਟੇ ਚੱਕ ਲਾ, ਦੋ ਦੋ ਚਾਦਰਾਂ ਚੱਕ ਲਿਓ।
ਚੱਕ ਲੋ ਚਾਦਰ।
ਦਰ ਸਿੰਘ ਆ ਜਾ ਕਰਾਂ, ਰੱਖੀਏ ਸਮਾਨ ਤੇ ਚੱਲੀਏ ਕਰਾਂ।
ਬੂਟ ਤੇਰੇ ਕਿੱਥੇ ਆ?
ਉਹ ਮੈਂ ਨਹੀਂ ਚੱਕਿਆ ਭੈਣੇ ਬੂਟ ਇਹਦਾ।
ਓਏ, ਵਿੱਚੇ ਹੀ ਆ ਉਹਦੇ ਲਿਫਾਫੇ 'ਚ ਹੀ ਆ।
ਇਹਨਾਂ ਆ ਮਾਮੀ ਦੇ ਕੰਮ ਹੋਣੇ ਆ ਇਹਦੀ ਦੇ।
ਨਹੀਂ, ਸੌਂਹ ਲੱਗੇ, ਬੂਟ ਬਾਟ ਨਹੀਂ ਚੁੱਕੇ।
ਫਿਰ ਮਾਸੀ ਦੇ ਹੋਣੇ ਆ।
ਮੈਨੂੰ ਤਾਂ ਪਤਾ ਵੀ ਨਹੀਂ।
ਚੱਲ ਕਰ ਆ ਵੀ ਪੈਕ ਕਰ ਦੇ, ਇਹ ਵੀ ਲੈ ਜਾਣਾ ਮੈਂ ਚੱਕ ਬੂਟ।
ਤਾਂ ਮੈਂ ਇੱਥੇ ਉੱਠਿਆ।
ਉਹ ਨਾਨੇ ਦੇ ਸਿਰਹਾਣੇ ਪਿਆ, ਚੱਲਿਆ ਜਾ। ਓਏ ਮਸ਼ੀਨ 'ਚ ਨਾ ਹੱਥ ਹੁੱਥ ਦੇ ਲਈ ਯਾਰ। ਇੱਕ ਤਾਂ ਆ ਪਿਆ ਬੂਟ, ਇਹ ਕਿਹਦਾ? ਹਾਂ, ਬੈਂਡ ਵਾਲਾ ਬੂਟ ਲੈਣਾ ਵੱਡਾ ਨੀਲਾ ਜਿਹਾ।
ਕਹਿੰਦੇ ਚਲੋ।
ਉਹ ਸਮਾਨ ਹੀ ਬਾਹਲਾ ਕੱਢ ਲਿਆ ਇਹਨਾਂ, ਮੈਨੂੰ ਲੱਗਦਾ ਆਉਣਾ ਹੀ ਨਹੀਂ ਆ ਤਾਂ। ਹਾਂ, ਸਮਾਨ ਦੇਖਣ ਨੂੰ ਤਾਂ ਲੱਗਦਾ ਨਹੀਂ ਸੀ ਇੰਨਾ। ਇਹ ਸਮਾਨ ਤਾਂ ਨਹੀਂ ਆਉਣਾ ਗੱਡੀ 'ਚ ਇਹਨਾਂ ਦੀ ਚਾਹ।
ਮੁਸ਼ਕਲ।
ਮੈਂ ਕਿਤੇ ਦੋ ਬੈਗ ਕਿਤੇ ਆਹੀ ਹੈ।
ਆ ਤਾਂ ਅਸੀਂ ਉਦੋਂ ਲੁਧਿਆਣੇ ਲੈ ਕੇ ਆਏ ਨੇ।
ਯਾਰ ਕੱਢ ਕੋਈ ਬਾਹਲਾ ਕੁਛ ਆਉਂਦੇ ਆ। ਚਲੋ, ਆਹ ਲੈ ਇੱਧਰ ਦੇਖ ਕੀ ਹੈ।
ਹਾਂ ਹਾਂ, ਚੱਲ ਨਹੀਂ ਕਿੱਥੇ?
ਆ ਕੈਰਲਿੰਗ ਦਾ ਹੀ ਖਾਣ ਦਾ ਭੋਜਨ। ਓ ਹੋ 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 ਹੋ, ਸਲੇਟ ਵੀ ਸਾਰੀ ਭਰੀ ਪਈ ਆ ਤੇਲੇ ਨਾਲ।
ਚੁੱਪ ਚੁੱਪ, ਦੇਖ ਆਵਾਜ਼ ਕਰ ਦੇ।
ਹਾਂ, ਇਹਦੀ ਥਾਂ ਤੇ ਨਾ ਜੀ ਉਹ ਨਹੀਂ ਹੁੰਦਾ 100 ਬਾੜ ਦਾ ਬੱਲਬ ਜਿਹੜਾ ਦਸਾਂ ਦਾ ਆਉਂਦਾ ਕੱਚ ਵਾਲਾ, ਉਹਨੇ ਸਾਰੇ ਮਾਰ ਮਾਰ ਛੱਡ ਦੇਣੇ ਸੀ ਇਹ।
ਹਾਂ, ਚੁੱਪ।
ਗਰਮ ਹੀਟ ਦਿੰਦਾ, ਉਹਦੇ ਤੋਂ ਦਾਲੇ ਨਹੀਂ ਜਾਂਦਾ ਇੰਨਾ ਤੇਲਾ ਜਿੰਨਾ ਚਿੱਟੀ ਟੂਬ ਦੇ, ਕਿਉਂਕਿ ਇਹ ਠੰਡੀ ਹੁੰਦੀ ਹੈ, ਇਹਦੇ ਨਾਲ ਮਰਦੀ ਨਹੀਂ ਇਹ। ਇਹਦਾ ਦੁਬਾਰਾ ਦੇਖ ਬਾਜ ਕਰਦੇ ਨਾ ਦੇ।
ਚਲੋ ਚੱਕੋ।
ਭੈਣ ਨੂੰ ਪੁੱਛ ਤਾਂ ਲਈਏ।
ਮੇਰਾ ਸਿਆਲਾਂ ਦਾ ਰਾਸ਼ਨ ਹੋ ਗਿਆ, ਮੱਕੀ ਦਾ ਆਟਾ, ਕੁਤਰਨ ਵਾਲੀ ਮਸ਼ੀਨ, ਪਤੀਲਾ ਕਿੱਥੇ ਰੱਖਦਾ ਆ? ਹੋ ਰਿਹਾ।
ਆ ਲਾਈ ਆ ਪਿਆ ਰਹਿਣ ਦੇ ਹੁਣ, ਨਾ ਛੇੜੀ ਸੋਹਣੇ।
ਚਲੋ ਹੁਣ ਦੋ ਟੇਚੀ, ਉਹਨਾਂ ਨੇ ਦੋ ਟੇਚੀ ਰਹਿ ਗਏ ਬਸ।
ਮਸਾਂ ਜਗਾੜ ਜਿਹਾ ਲਾ ਕੇ ਇਹਨਾਂ ਦਾ ਕੀਤਾ ਲੋਟ। ਉਹ ਆ ਜਾਣੇ ਆ ਵਾਧੂ ਥਾਂ, ਦੋ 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 ਟੈਚੀਆਂ ਲਈ ਤਾਂ ਵਾਧੂ ਥਾਂ।
ਭੈਣੇ ਆਹ ਉਹ ਵੀ ਚੱਕ ਲਿਓ, ਇੱਥੇ ਹੀ ਹੋਣਾ, ਮੰਮੀ ਨੂੰ ਪੁੱਛੋ। ਹੋਰ ਵੀ ਨਿਕਲਿਆ ਹੋਣਾ ਸਵੇਰ ਤੱਕ ਲਿਫਾਫਾ।
ਨਹੀਂ, ਹੋਰ ਨਾ ਬਣੇ ਹੁਣ ਲਿਫਾਫਾ ਕੱਢ ਲਈ ਕੋਈ ਹੋ ਬਸ।
ਕੱਪੜੇ ਯਾਦ ਨਾਲ ਪਾ ਲਿਓ ਆਪਦੇ ਸਾਰੇ।
ਚੱਲ ਸੋਹਣੇ ਲਾ ਟੈਚੀ ਆਹ ਬਾਹਰ।
ਨਹੀਂ, ਉਹ ਕੁੱਜਾ ਦੇਣਾ ਭੈਣੇ ਮੈਂ ਦਹੀਂ ਵਾਲਾ।
ਕਿਹੜਾ?
ਭੈਣੇ ਇੱਥੋਂ ਦੇਖੀ।
ਅੱਜ ਤਾਂ ਇਹਦਾ ਵੀ ਗੇੜਾ ਦਵਾ ਕੇ ਲਿਆਂਦਾ ਹੈ ਮੰਮੀ ਦਾ। ਦਵਾਈ ਨਹੀਂ ਲਿਆਂਦੀ, ਦੇਖ ਲਾ ਤੂੰ। ਮੰਮੀ ਨੂੰ ਦਵਾਈ ਨਹੀਂ ਦਵਾ ਕੇ ਲਿਆਂਦੀ ਤੁਸੀਂ।
ਤੁਹਾਨੂੰ ਹਸਪਤਾਲ ਹੀ ਹੁੰਦੇ ਆ।
ਉਹਨੂੰ ਦੱਸਿਆ ਸੀ ਮੰਮੀ ਨੂੰ ਮੈਂ।
ਲੱਭੇ ਨਹੀਂ ਹੋਣਾ ਤੁਸੀਂ ਹਨਾ ਮੰਮੀ? ਲੱਭਿਆ ਨਹੀਂ ਤੁਸੀਂ ਹਸਪਤਾਲ। ਚੱਲ ਕੱਲ ਨੂੰ ਦਵਾ ਕੇ ਲਿਆਉਂ ਤੈਨੂੰ ਮੈਂ। ਭੈਣੇ ਲਾਈਟ ਛੱਡ ਗਈ।
ਥੱਲੇ ਫਰਸ਼ ਹੋ ਐਂ ਹੀ ਮਰ ਜਾਣਾ।
ਫਰਸ਼ ਦਾ ਫਰਸ਼ ਆਹ ਦੇਖ ਤਾਂ ਵੀ ਫਿਰਦਾ।
ਚਲ ਕੋਈ ਨਾ, ਚਲੋ। ਗੇਟ ਖੋਲੋ, ਅੱਖਾਂ 'ਚ ਵੱਜਦਾ।
ਇਹ ਉੱਡੂਗਾ ਹੁਣ। ਅਰੇ ਉੱਠੋ, ਜਾਣਾ ਨਹੀਂ? ਹੋ
ਉੱਠ ਰੇ।
ਹਾਂ, ਆਲ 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 ਡਿੱਗ ਪਿਆ ਸੀ।
ਹੁਣ ਹੱਥ ਕਰ ਲੈ ਗਰਮ।
ਇਹ ਤਾਂ ਅੱਖਾਂ ਹੀ ਨਹੀਂ ਖੁੱਲੀਆਂ, ਅੱਖਾਂ ਹੀ ਨਹੀਂ ਖੁੱਲੀਆਂ ਇਹ ਤਾਂ।
ਇਹ ਤਾਂ ਸਰਾਣਾ ਜਾਂ ਸਰਾਣਾ ਕੱਢ ਦੇ ਹੁਣ।
ਚੱਲ ਵੀ ਚੱਲ ਕਰ, ਅੱਖਾਂ ਨਹੀਂ ਖੁੱਲੀਆਂ ਇਹ ਤਾਂ ਚੋਬਰ ਦੀਆਂ। ਓਏ ਆ ਤੇਰੇ ਨਾਈਕੀ ਦੇ ਇੱਥੇ ਹੀ ਪਏ ਆ, ਲੈ ਕੇ ਨਹੀਂ ਜਾਣੇ ਓਏ? ਹੈਂ ਓਏ, ਬੂਟ ਨਹੀਂ ਲੈ ਕੇ ਜਾਣੇ ਲੱਗਦਾ ਇਹਨੇ।
ਆ ਲੈ ਫੜ। ਕੋਈ ਨਾ।
ਆ ਲੈ ਕੇ ਨਹੀਂ ਜਾਣੇ ਸ਼ੂ?
ਨਹੀਂ ਬੱਟਾ ਸੱਟਾ ਨਹੀਂ।
ਆਹ ਆਹ ਬਈ। ਚਲੋ ਜੀ, ਚਲੋ ਚਲੋ।
ਆ ਪੈਰਾਂ 'ਚ ਰੱਖੀ।
3 ਵਜੇ ਵਾਲੇ।
ਇੰਦਰ ਆਏਂ ਕਰਾਂਗੇ, ਉੱਥੇ ਚੱਪਲ ਨਾ ਚੱਕੀ, ਫਿਰ ਆਹੀ ਰੱਖ ਲਾਂਗੇ ਨਾ, ਨਾਨੀ ਆ ਕੇ ਪਾ ਲਿਆ ਕਰੇ।
ਨਾ ਹੀ ਆਉਂਦਾ ਫਿਰ।
ਠੀਕ ਆ, ਮੇਰੇ ਰੱਖ ਲੈ।
ਚਲੋ ਫਿਰ। ਹਾਂ, ਤੁਸੀਂ ਲੇਟ ਹੋ ਗਏ।
ਬੂਟ ਪਾਏ ਨੀ।
ਇਹ ਵੀ ਛੱਡ ਜਾਣੇ ਕਹਿੰਦਾ, ਤਿੰਨ ਪੇਅਰ ਹੋ ਗਏ ਬਸ ਇਹਦੇ।
ਬੂਟ ਨਹੀਂ ਛੱਡਦਾ ਇਹ।
ਇਹ ਤਾਂ ਇਹ ਛੱਡ ਨਹੀਂ ਸਕਦਾ ਇਹ।
ਇਹ ਨਹੀਂ ਛੱਡਦਾ ਬੂਟ।
ਸਾਰੀ ਚੀਜ਼ ਛੱਡ ਦੂੰ।
ਬੂਟਾਂ ਦੀ ਤਾਂ ਇਹਨੂੰ ਦੁਕਾਨ ਪਾ ਕੇ
ਹਾਂ, ਬੂਟ ਨਹੀਂ ਛੱਡਦਾ ਇਹ।
ਉਹ ਚੱਪਲਾਂ ਪਾ ਲਓ ਭੈਣ ਜੀ, ਲੈ ਕੇ ਨਹੀਂ।
ਦੇਣੀ ਪੈਣੀ ਆ।
ਉਹ ਚੱਪਲਾਂ ਉੱਥੇ ਫਿਰ ਰੱਖ ਦੇ।
ਹੋਰ ਬੂਟਾਂ ਦੀ ਦੁਕਾਨ ਪਾ ਦੇਣੀ ਆ ਇਹਨੂੰ।
ਚੱਪਲਾਂ ਸਾਂਭ ਕੇ ਰੱਖ ਦੇਣੀਆਂ।
ਚਲੋ ਚਲੋ।
ਆ ਚੁੰਨੀ ਚੱਕੋ। 2 ਮਿੰਟ ਰੁਕੋ, ਮੈਂ ਕਿਹੜੇ ਸਮਾਨ ਜਿਹਾ ਰੱਖਣਾ। ਰੱਖ ਦੇਣਾ ਮੈਂ ਰੱਖ।
ਹੂੰ
ਇੰਨੀ ਲੋਟ ਕਿਵੇਂ ਆਵਾਂਗੇ?
ਬਸ ਲੋਟ, ਇੱਕ ਜਣਾ ਮੂਹਰੇ ਬਹਿਣਾ, ਇੱਕ ਮਗਰ, ਤਿੰਨ ਜਣੇ ਮਗਰ, ਦੋ ਜਣੇ ਮੂਹਰੇ। ਹੈ ਬਈ, ਓਕੇ। ਇਹ ਤਾਂ ਨੀਂਦ 'ਚ ਹੀ ਫਿਰਦਾ ਚੋਬਰ।
ਹਾਂ, ਸੋਹਣਾ ਹਜੇ ਤਾਂ ਇਹਨੇ।
ਅਰੇ ਯਾਰ, ਛਲਾਣਾ ਲਾ ਕੇ ਸੋ ਜਾਏਂਗੇ ਨਾ। ਓਕੇ ਭੈਣੇ, ਓਕੇ, ਠੀਕ ਆ ਬਾਈ ਜੀ, ਓਕੇ ਜੀ,
ਠੀਕ ਹੈ ਭੈਣੇ।
ਧਿਆਨ ਰੱਖਿਆ ਨਾ।
ਓਕੇ ਭੈਣੇ, ਓਕੇ ਓਕੇ, ਠੀਕ ਹੈ, ਠੀਕ ਹੈ।
ਹਾਂ, ਠੀਕ ਹੈ।
ਚੰਗਾ ਦਰਸ਼ਨ
ਮੰਮੀ ਆ ਮੰਮੀ ਨੂੰ ਮਿਲਣਾ।
ਮਿਲ ਮਿਲ।
ਇੰਦਰ ਨਾ।
ਚੱਲ ਠੀਕ ਆ।
ਚਲੋ
ਦਵਾਈ ਵੀ ਲੈ ਲਿਆ ਕਰ, ਠੀਕ ਹੈ।
ਚਲੋ, ਆ ਜਾਓ ਜੀ, ਚਲੋ ਜੀ, ਆ ਜਾਓ।
ਓਕੇ ਓਕੇ ਜੀ, ਬਾਏ ਬਾਏ। ਚਲੋ ਜੀ, ਓਕੇ, ਚਲੋ ਜੀ, ਵਾਹਿਗੁਰੂ। ਚਲੋ ਜੀ, ਲਿਆਓ ਮੈਂ ਲਾਇਆ ਡੈਡੀ, ਤੁਸੀਂ ਪੈ ਜਾਓ ਜਾ ਕੇ।
ਉਹਦੇ ਬੰਦੇ ਹੈਗੇ ਕਈ ਜਾਣੇ।
ਨਹੀਂ ਪੈਣਾ ਪੂਣਾ ਤਾਂ ਕਿੱਥੇ, ਇਹਨਾਂ ਨੇ ਤਾਂ ਲਗਾਤਾਰ ਹੀ ਚੱਲਣਾ ਹੁਣ।
ਪੰਜ ਜਣੇ ਲਗਾਤਾਰ ਹੀ ਆਣਾ ਪੈਂਦੇ ਨਹੀਂ
ਗੱਡੀ ਤੇ ਉਹ ਸਫ਼ਰ ਆ ਔਖਾ ਹੋ ਜਾਂਦਾ, ਸਫ਼ਰ ਤਾਂ ਵੀ ਟ੍ਰੇਨ ਦਾ ਸਭ ਤੋਂ ਵਧੀਆ।
ਹੈ ਤਾਂ।
ਆ ਮੋਟਰ ਛੱਡੀ ਵੀ ਆ ਵੀ।
ਬੰਦ ਕਰ ਦੇ।
ਚਲੋ ਪੈ ਜਾਓ ਹੁਣ 2 ਘੰਟੇ।
ਹੈਪੀ ਭੈਣੇ ਨਹਾਉਣ ਲੱਗੀ ਮੈਨੂੰ ਲੱਗਦਾ।
Sale sale sale
ਆਹ ਡਰਾਈ ਕਲੀਨ
sale,
ਉਹ ਡਰਾਈ ਕਲੀਨ।
ਬੂਟਾਂ ਦੀ, ਜੁੱਤੀਆਂ ਦੀ, ਪੰਜਾਬੀ ਜੁੱਤੀਆਂ ਦੀ, ਹੀਲਾਂ ਦੀ ਭਾਰੀ ਸੇਲ।
ਮੈਂ ਪੰਜਾਬੀ ਜੁੱਤੀਆਂ ਤਾਂ ਸਾਰੀਆਂ ਇੱਕ ਪਾਸੇ ਕਰ ਲੈਂਦੀ ਹਾਂ, ਮੈਨੂੰ ਪਤਾ ਹੀ ਨਹੀਂ ਲੱਗਦਾ ਮੇਰੇ ਕੋਲ ਕਿਹੜੀ ਹੈਗੀ ਆ।
ਹਾਂ,
ਤਾਂ ਮੇਰੀ ਨਵੀਂ ਆ, ਤਾਂ ਮੈਂ ਇੱਕ ਦਿਨ ਨਹੀਂ ਪਾਈ।
ਤੇ ਹੋਰ ਇੰਨੀਆਂ ਲੈ ਲੈ ਰੱਖੀ ਜਾਂਦੀ ਆ ਫਿਰ।
ਸੋਹਣੀ ਆ।
ਆ ਸੋਹਣੀ ਆ, ਇੱਥੇ ਹਵੇਲੀ ਦੇ ਬਾਹਰ ਖੜ ਜਾ ਚਾਦਰਾ ਲਾ ਕੇ ਇਹਨੂੰ ਪਾ ਕੇ।
ਦੋ ਬੈੱਡ 'ਚ ਵੀ ਪਈਆਂ, ਉਹ ਵੀ ਕਢਾ ਦਿਓ ਨਵੀਆਂ ਜੁੱਤੀਆਂ ਮੇਰੀਆਂ।
ਇਹ ਸਾਰੀਆਂ ਤੂੰ ਪਾਉਣ ਵਾਲੀਆਂ ਵਾ?
ਹਾਂ,
ਇੰਨੀਆਂ ਪਾਉਣੀ ਤਾਂ ਤੂੰ ਇੱਕ ਹੀ ਐ।
ਕਦੋਂ ਇੱਕ ਪਾਉਣੀ ਆ?
ਉਹੀ ਤੇਰੇ ਉਹ ਚਮਕਣੀ ਜੀ ਪਾਈ ਹੁੰਦੀ ਐ ਬਸ, ਗੋਲਡਨ ਜੀ ਵਾਲੀ।
ਹੁਣ ਮੈਂ ਸਾਰੀਆਂ 10 ਪੰਜਾਬੀ ਜੁੱਤੀਆਂ ਅੱਡ ਕੱਢ ਲੈਣੀਆਂ। ਆਹ ਸਾਰੀਆਂ ਮੇਰੀਆਂ ਪੰਜਾਬੀ ਜੁੱਤੀਆਂ।
ਮੈਨੂੰ ਲੱਗਦਾ ਤੂੰ ਅੱਧੀ ਬਾਰੀ ਤਾਂ ਤੇਰੀਆਂ ਫਿਰ ਜੁੱਤੀਆਂ ਹੀ ਆਉਣਗੀਆਂ ਜੇ ਤੂੰ ਇਸ ਹਿਸਾਬ ਨਾਲ ਜੁੱਤੀਆਂ ਕੱਢਣ ਲੱਗ ਗਈ ਤਾਂ। ਟਾਂਟ ਤੇ ਚੜਾ ਦੇ ਜਿਹੜੀਆਂ ਨਹੀਂ ਪਾਉਣੀਆਂ।
ਆਹ ਦੇ ਮੇਰਾ ਫੇਵਰੇਟ ਪੇਅਰ ਬਣ ਗਿਆ ਨਾ।
ਲੈ
ਇਹ ਮੈਂ ਪਾਉਂਗੀ ਬਲੈਕ ਸੂਟ ਨਾਲ ਦੀਵਾਲੀ ਵੇਲੇ।
Red red
ਇੱਕ ਰੈੱਡ ਤੁਹਾਨੂੰ ਹੋਰ ਦਿਖਾਵਾਂ, ਉਹ ਬੈੱਡ 'ਚ ਪਈ ਆ, ਕੱਢਣਾ ਸਾਰੀਆਂ ਮੇਰੀਆਂ ਹੀਲਾਂ।
ਰਹਿਣ ਦੇ ਮੈਂ ਹੁਣ। ਚੱਲ
ਲਿਆਓ ਟਕਾਈਏ।
ਤੂੰ ਟਿਕਾ ਦੇ ਵੀ, ਮੈਂ ਤਾਂ ਜਾਣਾ ਵਿਆਹ ਤੇ ਅੱਜ।
ਆ ਤਾਂ ਮੇਰੀ ਫੇਵਰੇਟ।
ਆਹ ਜੁੱਤੀ ਬਹੁਤ ਟਾਈਮ ਦੀ ਆ ਤੇਰੇ ਕੋਲ, ਆਹ ਹਰੀ ਜੀ।
ਆਹਾ ਕੱਟ ਲੰਡਨ ਵਾਲੀ।
ਹਾਂ,
ਇਹ ਨਹੀਂ, 3 ਸਾਲ ਹੀ ਹੋਇਆ ਹਜੇ।
ਤੇ 3 ਸਾਲ ਥੋੜੇ ਆ।
ਪਤਾ ਕੀ ਆ, ਜਿਹੜੀਆਂ ਦਾ ਇੱਕ ਇਹਦਾ ਇਹ ਉਹ ਨੁਕਸਾਨ ਆ। ਆਹ ਦੇਖੋ, ਆਹ ਜੁੱਤੀ ਨੂੰ ਹੁਣ 3 ਸਾਲ ਹੋ ਗਏ, ਇਹ ਟੱਸ ਤੋਂ ਮੱਸ ਨਹੀਂ ਹੋਈ।
ਹੂੰ ਹੂੰ ਹੂੰ
ਇਹ ਵੀ ਕਾਟਨ ਲੰਡਨ ਦੀ ਆ। ਜਿਹੜੀ ਉਹ ਜੁੱਤੀ ਖਰਾਬ ਹੋਈ ਸੀ, ਉਹ ਲੈਦਰ ਵਾਲੀ ਸੀਗੀ, ਉਹਦਾ ਪਹਿਲੀ ਵਾਰ ਪਾਏ ਤੇ ਮੇਰੀ ਚੱਕੀ ਗਈ। ਆਹ ਜੁੱਤੀ ਮੇਰੀ ਬਹੁਤ ਹੰਢ ਰਹੀ ਆ, ਕਲਰ ਵੀ ਫੇਡ ਹੋ
ਹਾਂ, ਇਹ ਕਿਹੜੇ ਵਾਲੀ ਆ? ਹਾਂ, ਇਹੀ ਕਹਿਣਾ ਵੀ ਇਹੀ ਪਾਉਣੀ ਹੁੰਦੀ ਆ, ਹਰੇਕ ਥਾਂ ਤੇ ਪਾ ਕੇ ਤੁਰ ਜੂ।
ਇਹ ਮੈਂ ਪਟਿਆਲਿਓਂ ਲਈ ਸੀ। ਆ ਦੇਖੋ, ਕਲਰ ਵੀ ਫੇਡ ਹੋ ਗਿਆ, ਪਾਣੀ 'ਚ ਵੀ ਮੈਂ ਪਾ ਲੈਂਦੀ ਹਾਂ।
ਹਾਂ, ਬਸ ਉਹਨੇ ਛੱਡ ਦੇਣੀ ਆ।
ਕਾਹਤੋਂ ਕਿਉਂ ਮੇਰੀ
ਤੇ ਹੁਣ ਪਾਈ ਜਾਣਗੀਆਂ ਦੂਜੀਆਂ ਪਾ ਜਿਹੜੀਆਂ ਇੰਨੀਆਂ ਰੱਖੀ ਫਿਰਦੀ।
ਇੱਕ ਜੋੜਾ ਹੋਰ ਆ ਗਿਆ ਪੰਜਾਬੀ ਜੁੱਤੀ ਦਾ।
ਲੈ ਮੈਂ ਕਹਿੰਦਾ
ਮੈਂ 10 ਪੂਰੇ ਕਰ ਲੈਣੇ। 1, 2, 3, 4, 5, 6, 7, ਦੋ ਬੈੱਡ 'ਚ ਪਏ ਆ ਨਵੇਂ।
ਇੰਨੀਆਂ ਤਾਂ ਮੈਨੂੰ ਲੱਗਦਾ ਮੋਚੀ ਕੋਲ ਨਹੀਂ ਹੋਣਗੀਆਂ ਆਪਣੇ ਨੇੜੇ ਤੇੜੇ ਦੁਕਾਨ ਜੀ ਚ ਕਿਸੇ ਚ।
ਆ ਵੀ ਮੇਰੀ ਹੀਲ ਆ।
ਹੈਂ, ਦੇ ਦੇ ਸੋਹਣੇ ਕਿਸੇ ਨੂੰ ਅੱਧੀਆਂ।
ਕਿਉਂ ਦੇ ਦੇ? ਅੱਛਾ, ਮੈਂ ਪਤਾ ਕਿੰਨੀ ਔਖੀ ਕਲੈਕਸ਼ਨ ਕੀਤੀ ਹੈ ਸਾਰੀ ਆ ਮੇਰੀ।
ਪਾਉਂਦੀ ਤਾਂ ਹੈ ਨਹੀਂ ਕਲੈਕਸ਼ਨ, ਕਲੈਕਸ਼ਨ ਕੀਤੀ ਹੈ ਮੈਡਮ ਨੇ।
ਹੁਣ ਮੈਂ ਸਰਦੀਆਂ 'ਚ ਕੁਛ ਨਹੀਂ ਲੈਣਾ, ਸਿਰਫ ਸ਼ੂ ਹੀ ਇਕੱਠੇ ਕਰਨੇ ਆ ਹੁਣ।
ਨਾ ਹੋਰ ਕੁਛ ਪਹਿਲਾਂ ਆਹ ਹੰਡਾ, ਫੇਰ ਲੈ ਕੇ ਦਊਂ ਮੈਂ ਤਾਂ।
ਬੈੱਡ ਵਾਲੇ ਤਾਂ ਪਏ ਰਹਿਣ ਦਾ ਹਨਾ, ਉਹ ਤਾਂ ਨਵੇਂ ਜੁੱਤੇ ਆ, ਤਿੰਨ ਚਾਰ ਪੇਅਰ ਪਏ ਆ।
ਤੇ ਫਿਰ ਇੰਨੇ ਫਿਰ ਕੀ ਕਰਨੇ ਆ? ਤਾਂ ਇੰਨੇ ਆ ਤੇਰੇ ਕੋਲੇ, ਚਾਹੇ ਤੂੰ 10 ਸਾਲ ਨਾ ਕੁਛ ਲੈ।
ਅੱਛਾ,
ਤੇ ਆਹੋ ਸਹੀ ਗੱਲ ਆ, ਵਧੀਆ ਚੱਲ ਆਉਂਦਾ ਮੈਨੂੰ।
ਇੱਕ ਦੋ, ਇੱਕ ਪੰਜਾਬੀ ਜੁੱਤੀ ਆ,
ਨਹੀਂ ਆਹ ਤਾਂ ਵਧੀਆ ਕੀਤਾ ਤੂੰ ਮੈਨੂੰ ਅੱਜ ਦਿਖਾ ਤੇ ਮੈਨੂੰ ਪਤਾ ਲੱਗ ਗਿਆ ਵੀ ਤੇਰੇ ਕੋਲੇ ਕਿੰਨਾ ਕੁ ਸਮਾਨ ਪਿਆ।
ਇੱਕ ਪੰਜਾਬੀ ਜੁੱਤੀ ਪਈ ਆ, ਇੱਕ ਦੂਜੀ ਜੁੱਤੀ ਪਈ ਆ, ਇੱਕ ਜਿਹੜੀ ਤੁਸੀਂ ਇੰਗਲੈਂਡ ਤੋਂ ਬੈਲੀ ਲਿਆਂਦੀ ਸੀ ਉਹ ਪਈ ਆ, ਇੱਕ ਮੈਨੂੰ ਲੱਗਦਾ ਰੈੱਡ ਪਈ ਆ ਕਾਟਨ ਅੰਡਰ ਵਾਲੀ, ਬਸ ਉਹੀ ਉਹ ਰੈੱਡ ਨਾਲ ਦੀ। ਉਹ ਮੈਨੂੰ ਚੇਤਾ ਹੀ ਹੋਣਾ, ਮੈਨੂੰ ਪਤਾ ਹੁੰਦਾ ਮੇਰੇ ਕੋਲ ਰੈੱਡ ਪਈ ਆ, ਮੈਂ ਆਹ ਲੈਣੀ ਹੋਈ ਨਹੀਂ ਸੀਗੀ।
ਐਂ ਕਰ, ਇਹ ਸਾਰੀਆਂ ਦੀ ਨਾ ਪੰਡ ਬੰਨ ਕੇ ਬਾਹਰਲੇ ਘਰੇ ਰੱਖ ਲੈ ਸਟੋਰ 'ਚ।
ਕਾਹਤੋਂ?
ਇੱਥੇ ਤਾਂ ਇਹ ਆਉਣੀਆਂ ਨਹੀਂ ਤੇਰੇ, ਕਿੱਥੇ ਰੱਖੇਂਗੀ ਇਹ ਤੂੰ?
ਉਹਦੇ ਉੱਤੇ।
ਹਾਂ ਉੱਤੇ ਗਾ ਹੈਗਾ ਟਾਂਟ ਪਾਈ ਆ।
ਆਹ ਡਰਾਈ ਕਲੀਨ ਦੇਣੇ ਆ ਪੇਅਰ, ਆਹ ਸਕੈਚਰ ਵਾਲੇ ਵੀ ਆਹ ਦੇ ਖਰਾਬ ਹੋ ਗਏ ਯਾਰ, ਆਹ ਦੇ ਸਾਰੇ ਇਹ ਦੇ।
ਲੈ ਚਲੋ ਜੀ, ਪਾਉਣੇ ਤਾਂ ਹੈ ਨਹੀਂ ਯਾਰ।
ਆਉਂਗੀ ਸਰਦੀਆਂ 'ਚ।
ਜਿਹੜੀ ਬਾਲੇ ਦੀ ਪਾਤੀ ਉਹ ਕਿਸੇ ਨੂੰ ਦੇ ਦੇ, ਕੰਮ ਆਜੂ ਕਿਸੇ ਦੇ।
ਆਹ ਤਾਂ ਮੈਂ ਵਿਆਹ ਵਾਲੇ ਦਿਨ ਤੇ ਰਿਸੈਪਸ਼ਨ ਤੇ ਪਾਈ ਆਪਣੇ ਲਹਿੰਗੇ ਨਾਲ।
ਹਾਂ एक हम भी लेके आए हैं आपके लिए। करवा चौथ का गिफ्ट थोड़ा ਲੇਟ ਹੋ ਗਿਆ ਮੇਰਾ।
ਕੀ ਲਿਆਂਦਾ?
ਕਿਆ ਤੈਨੂੰ ਦਿਖਾਊਂਗਾ ਮੈਂ, ਪਰ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਤੂੰ ਆਹ ਇੰਨਾ ਸਮਾਨ ਲਈ ਫਿਰਦੀ ਆਂ, ਫੇਰ ਮੈਂ ਕੁਛ ਹੋਰ ਲੈ ਕੇ ਆਉਣਾ ਸੀ।
ਕਿੱਥੇ? ਕੀ ਆ? ਸ਼ੂ ਆ, ਸ਼ੂ ਹੋਣੇ ਆ ਪੱਕਾ।
ਐਂ ਥੋੜਾ ਐਂ ਥੋੜਾ ਦੱਸੂਗਾ ਹੁਣ ਮੈਂ ਕੀ ਹੈ,
ਸ਼ੂ ਆ, ਮੈਨੂੰ ਪਤਾ, ਪਿਛਲੀ ਵਾਰ ਵੀ ਆ ਸਕੈਚਰ ਦੇ ਲਿਆ ਕੇ ਦਿੱਤੇ ਸੀ।
ਐਂ ਥੋੜਾ ਦੱਸੂਗਾ।
ਨਾ ਦੋ।
ਹਜੇ ਨਹੀਂ ਦੇਣਾ ਰੂਣਾ ਦਊ ਇਹਨੂੰ, ਰੋਕ ਕੇ ਦਊਂਗਾ ਪਹਿਲਾਂ ਸਾਫ ਸਫਾਈ।
ਹਾਂ, ਕੀ ਜੇ ਹੈਡ ਮੈਨੂੰ ਇੰਨਾ ਹਿੰਟ ਦੇ ਦਿਓ ਵੀ ਜੁੱਤੀਆਂ,
ਹਿੰਟ ਦੇ ਦਾ ਤਾਂ ਫਿਰ ਗਿਫਟ ਕਾਹਦਾ ਹੁੰਦਾ ਜੇ ਹਿੰਟ ਹੀ ਦੇਦਾ ਤੈਨੂੰ?
ਵੀ ਜੁੱਤੀਆਂ ਮੈਂ ਕਿਹਾ ਸੂਟ ਆ ਕੋਈ ਇੰਨਾ
ਐਂ ਨਹੀਂ ਦੱਸਣਾ
ਕਾਤੇ।
ਤੈਨੂੰ ਪਤਾ, ਦੋ ਚੀਜ਼ਾਂ ਹੀ ਮੈਂ ਤਾਂ ਲੈ ਕੇ ਆਉਣਾ ਹੁੰਦਾ ਤੈਨੂੰ।
ਸ਼ੂ, ਸੂਟ।
ਹਾਂ ਬਸ ਇਹਨਾਂ ਚੋਂ ਇੱਕ ਚੀਜ਼ ਹੋਊਗੀ,
ਸੂਟ ਨਾ ਲਿਆਇਓ। ਸੂਟ ਤਾਂ ਨੀ ਲਿਆਂਦਾ?
ਕੀ ਪਤਾ ਕੀ ਆ।
ਸੂਟ ਦਾ ਉਹਦੇ ਹਜੇ ਟਰੰਕ ਦੋ ਭਰੇ ਪਏ ਆ ਸੂਟ।
ਤੇ ਆ ਜੁੱਤੀਆਂ ਤਾਂ ਘੱਟ ਆ, ਜੁੱਤੀਆਂ ਵੀ ਬਹੁਤ ਆ।
ਫਿਰ ਮੈਨੂੰ ਕੀ ਲਿਆ ਕੇ ਦਿੱਤਾ?
ਗੋਹਾ
ਆਹੋ,
ਖਾ ਲਈ।
ਮੇਕਅਪ।
ਮੇਕਅਪ ਲਿਆਓ, ਹੋਰ ਮੇਕਅਪ ਤਾਂ ਤੈਨੂੰ ਵੱਡੇ ਬੁਰਸ਼ ਲਿਆ ਦੇਣ ਨਾਲੇ ਮਾਰੀ ਜਾਇਆ ਕਰੀ।
ਜਾ ਉਹ ਲਿਆ ਦੇ ਮੈਨੂੰ ਪਰਸ।
ਪਰਸ ਵੀ ਤੇਰੇ ਕੋਲੇ ਇੰਨੇ ਆ, ਤੇਰੇ ਕੋਲੇ ਤਾਂ ਇੰਨਾ ਸਮਾਨ ਆ, 3 ਸਾਲ ਚਾਹੇ ਕੁਛ ਨਾ ਲੈ।
ਕਿੱਥੇ ਆ? ਦਿਖਾਓ ਕਿੱਥੇ ਆ, ਕਿੱਥੇ ਆ ਪਰਸ?
ਜੇ ਭਰੇ ਤਾਂ ਪਏ ਆ, ਨਾ ਪਾਉਣੀ ਆ ਨਾ ਵਾਸਤਾ। ਪਰਸ ਤੇਰੇ ਕੋਲੇ ਦੋ ਆ ਪਾਉਣ ਜਿਹੜੇ ਲੈ ਜਾਂਦੀਆਂ, ਜੁੱਤੀ ਤੇਰੇ ਕੋਲੇ ਆ ਇੱਕ ਆ ਜਿਹਦੀ ਗਰਦ ਕੱਢੀ ਪਈ ਆ ਤੂੰ ਪਾ ਪਾ ਕੇ।
ਪਰਸ ਮੇਰੇ ਕੋਲ ਇੱਕ ਇੱਕ ਨਹੀਂ ਹੈਗਾ,
ਲੈ
ਉਹ ਲੈਣਾ ਬਸ ਮੈਂ ਹੁਣ।
ਚੰਗਾ, ਸਤਿ ਸ੍ਰੀ ਅਕਾਲ। ਚੱਲ ਵਿਹਲੜੇ।
ਬਾਕੀ ਮੇਰੇ ਕੋਲ ਸਾਰੇ ਹੈਗੇ ਆ ਬ੍ਰਾਂਡਾਂ ਦੇ, ਕੱਲਾ ਕੋਚ ਦਾ ਨਹੀਂ ਹੈਗਾ। ਹੁਣ ਮੈਂ
ਕੀ ਰੱਖਿਆ ਬ੍ਰਾਂਡਾਂ 'ਚ? ਸਾਨੂੰ ਕੋਈ ਬ੍ਰਾਂਡਾਂ ਤੱਕ ਮਤਲਬ ਹੀ ਹੈ ਨਹੀਂ।
ਆਪ ਹੀ ਲਿਆ ਕੇ ਦਿੱਤੇ ਆ ਪਰਸ ਦਾ ਸਾਰੇ। ਝੂਠਾ।
ਲਓ ਜੀ, ਆਹ ਲੈ ਕੇ ਦਿੱਤਾ ਆਪਾਂ ਕਰਵਾ ਚੌਥ ਦਾ ਗਿਫਟ। ਜਦੋਂ ਖੋਲੂ ਮੈਡਮ ਉਹਨੇ ਖੁਸ਼ ਹੋ ਜਾਣਾ। ਤੇ ਕੀ ਆ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾ ਦਿੰਦਾ ਥੋੜਾ ਜਿਹਾ। 1 2 3।
ਜੁੱਤੀ। ਇਹ ਹੁਣ ਉਹਨੂੰ ਦਿਖਾਵਾਂਗੇ ਕਿਹੜੀ ਜੁੱਤੀ ਹੈ। ਬਾਜ ਮਾਰਦਾ, ਗੁੱਡ ਮਾਰਨਿੰਗ ਹੋਈ ਵੀ ਹੈ, ਚਾਹ ਮੰਗਾਉਣੇ ਆ, ਨਾਲੇ ਗਿਫਟ ਦਿਖਾਉਣੇ ਆ। ਆ ਜਾਓ। ਉਹ ਸੁਮਣੇ, ਸੁਮਣੇ, ਸੁਣਦੀ ਨੀ। ਬਾਹਰ ਹੋ ਕੇ ਮਾਰ। ਸੁਮਣੇ, ਲੈ। ਹੂੰ, ਕੀ ਹੁੰਦਾ? ਪੂਰਾ ਉੱਚੀ ਆਵਾਜ਼ ਹੁੰਦਾ ਇਹ, ਮੈਂ ਤਿੰਨ ਬਾਜਾਂ ਮਾਰਤਾ।
ਅੱਖਾਂ ਹੀ ਨਹੀਂ ਖੋਲਦੀਆਂ।
ਅੱਖਾਂ ਤਾਂ ਖੁੱਲਣਗੀਆਂ ਹੁਣ।
ਗੁਲਾਬ ਗਏ ਤੇ ਮੈਂ ਕਿਹਾ ਘਰ ਸੁੰਨਾ ਜਿਹਾ ਹੋ ਗਿਆ ਹਨਾ।
ਕੀ ਹੈ? ਗੱਲ ਕੀ ਹੈ?
ਮੈਨੂੰ ਲੱਗਦਾ ਹੀ ਸੀ ਜੁੱਤੀ ਆ। ਨੋ।
ਚਾਹ ਰੱਖ ਪਹਿਲਾਂ ਇੱਥੇ।
ਜੁੱਤੀ ਆ ਕਿ ਵਿੱਚ ਕੁਛ ਹੋਰ ਆ? ਪਰ ਮੈਨੂੰ ਤਾਂ ਅੱਧ ਡੱਡੂ ਕੈਲੀ ਨਾ ਹੋਵੇ।
ਖੋਲ, ਕੀ ਪਤਾ ਕੀ ਹੈ ਵਿੱਚ। ਖੋਲ।
ਕੁਛ ਪਾਇਆ ਤਾਂ ਨਹੀਂ ਵਿੱਚ?
ਇਹ ਤਾਂ ਮੈਨੂੰ ਹੁਣ ਕੀ ਪਤਾ। ਬਾ ਐ ਕਿਤੇ ਦੇਖ ਜੂ।
ਜੇ ਕੁਛ ਹੋਇਆ ਦੇਖ ਲਿਓ।
ਫਿਰ ਦੇਖੀ ਤਾਂ ਜਾਂਦਾ। ਹੈ ਕਰ ਲਿਆ ਕੀ? ਖੋਲ ਲਾ ਯਾਰ, ਬੋਲਾ ਟਾਈਮ ਲਾਉਣੀ, ਮੈਂ ਤਾਂ ਹੁਣ ਚੱਕ ਕੇ ਮਾਰਨਾ ਹੀ ਖੋਲ ਕੇ। 1, 2, 3। ਚੱਕ। ਮਨਦੀਪ ਕੌਰ ਦੀ ਜੁੱਤੀ ਲਿਆਦੀ ਤੈਨੂੰ।
ਉਹ ਕੌਣ?
ਆ ਦੇ MK, MK।
ਮੇਰੀ ਜੁੱਤੀ ਖਰਾਬ ਹੋ ਗਈ ਸੀ, ਪਤਾ MK ਵਾਲੀ।
ਹੈਂ? ਮਨਦੀਪ ਕੌਰ ਵਾਲੀ ਖਰਾਬ ਹੋ ਗਈ ਸੀ?
ਉਹ ਮੀਂਹ ਚ ਹਨਾ ਪਈ ਰਹਿ ਗਈ, ਮੈਨੂੰ ਪਤਾ ਨਹੀਂ ਲੱਗਿਆ। ਉਹ ਉੱਤੋਂ ਪਾਣੀ ਡਿੱਗਦਾ ਹੋਣਾ ਉਹ ਚ, ਸਾਰੀ ਖਰਾਬ ਹੋ ਗਈ।
ਤਾਂ ਹੀ ਤਾਂ ਲਿਆਤੀ ਮੈਂ ਤੈਨੂੰ।
ਵਾਹ, ਉਹ ਤਾਂ ਮੈਂ ਲੈਣੀ ਸੀ MK ਵਾਲੀ, ਉਹ ਤਾਂ ਮੇਰੀ ਖਰਾਬ ਹੋ ਗਈ ਸੀ।
ਓਕੇ, ਓਕੇ।
ਹਾਂ, ਕਿੰਨਾ ਨੰਬਰ ਆ?
ਜਿੰਨਾ ਤੇਰੇ ਆਉਂਦਾ ਹੋਰ ਉਹੀ ਨੰਬਰ ਆ, ਹੋਰ ਹੁਣ ਮੈਂ ਕਿਹੜਾ ਨੰਬਰ ਲੈ ਕੇ ਆਉਣਾ?
ਨਹੀਂ, ਮਜ਼ਾਕ ਵਾਲੀ ਗੱਲ ਨਹੀਂ, ਪੱਕਾ ਦੱਸੋ ਮੇਰਾ 39।
ਪਾਉਣਾ ਜੇ ਆ ਗਿਆ ਤਾਂ ਠੀਕ ਆ, ਨਹੀਂ ਵਾਪਸ ਕਰਕੇ ਨੰਬਰ ਛੋਟਾ ਲੈ ਲਾਂਗੇ ਆਪਾਂ। ਵੱਡਾਂ ਤੇ ਹੀ ਪਾਈ ਚੱਲ।
ਨਵੀਂ ਜੁੱਤੀ ਆ ਫਿਰ ਮੇਰੀ।
ਆ ਗਈ?
ਹਾਂ।
ਲੈ, ਬਸ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਆ ਜਾਣੀ। ਉਹ ਪਤਾ ਮੈਨੂੰ ਤੇਰੇ ਪੈਰ ਦਾ ਵੀ ਕਿੰਨਾ ਨੰਬਰ ਆਉਂਦਾ ਤੇਰੇ।
ਕਿੰਨਾ ਆਉਂਦਾ?
ਪਤਾ ਨਹੀਂ ਕਿੰਨਾ।
ਨਹੀਂ, ਸੋਹਣੀ ਹੈ ਜੁੱਤੀ। Thank you.
ਹੇ ਵਾਹਿਗੁਰੂ, ਆਹ ਕਿਹੜੀ ਯਾਦ ਕਰਨ ਲੱਗ ਗਈ।
ਬਹੁਤ ਸੋਹਣੀ ਲੱਗ।
ਚਲੋ ਚਲੋ, ਹੁਣ ਕੰਮ ਕਰੋ। ਸ਼ਾਬਾਸ਼, ਵੈਰੀ ਗੁੱਡ।
ਮੈਨੂੰ ਪਤਾ ਲੱਗਿਆ ਮੈਨੂੰ ਪਤਾ ਲੱਗਿਆ ਪਰਸ ਲਿਆਂਦਾ ਹੋਣਾ।
ਪਰਸ ਇਹੋ ਜਿਹੇ ਚ ਆਊਗਾ?
ਨਹੀਂ।
ਤੈਨੂੰ ਕਹੀ ਦੋ ਚੀਜ਼ਾਂ ਹੀ ਲਿਆਉਣਾ ਹੁੰਦਾ ਮੈਂ,
ਬਹੁਤ ਸੋਹਣੀ।
ਬੂਟ ਜਾਂ ਸੂਟ। ਚਲੋ ਓਕੇ। ਲਾਡੀ ਮੁਬਾਰਕਾਂ ਵੀ ਵਿਆਹ ਦੀਆਂ। ਚੱਲ ਸੇਵਕਾ, ਇੱਥੇ ਕਿਤੇ ਅੱਗ ਉੱਗ ਨਾ ਲਾ ਦੇਣ ਹੈ। ਕੰਮ ਖਤਰੇ ਵਾਲਾ ਹੀ ਆ ਉਹ।